ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅੱਜ ਜੀ ਮੌਸਮ ਜਿਹੜਾ ਖਰਾਬ ਹੈ, ਬੱਦਲ ਹੋਏ ਪਏ ਨੇ, ਮੀਂਹ ਦੀ ਤਿਆਰੀ ਹੈ ਤੇ ਬਾਕੀ ਕਦੇ ਧੁੱਪ ਨਿਕਲ ਆਉਂਦੀ, ਕਦੇ ਬੱਦਲ ਹੋ ਜਾਂਦੇ ਆ। ਤੇ ਬਾਕੀ ਅੱਜ ਇੱਕ ਖੁਸ਼ਖਬਰੀ ਵੀ ਹੈ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਜੀ। ਅਰਮਾਨ ਦਾ ਅੱਜ ਰਿਜ਼ਲਟ ਆ ਗਿਆ ਤੇ ਉਹ ਪਾਸ ਹੋ ਗਿਆ। ਉਹ ਦਸਵੀਂ ਦੇ ਪੇਪਰ ਹੋਏ ਸੀਗੇ, ਦਸਵੀਂ ਦੇ ਬੋਰਡ ਦੀ ਕਲਾਸ ਸੀ ਉਹਦੀ ਤੇ ਪਾਸ ਹੋ ਗਿਆ। ਤੇ ਉਹਦੇ ਨਾਲ ਦੇ ਜਿੰਨੇ ਵੀ ਉਹਦੇ ਫਰੈਂਡ ਸੀਗੇ ਉਹ ਵੀ ਪਾਸ ਹੋ ਗਏ ਨੇ। ਤੇ ਹੁਣ ਉਹਦੀ ਗਿਆਰ੍ਹਵੀਂ ਦੀ ਪੜ੍ਹਾਈ ਹੈ ਉਹ ਸ਼ੁਰੂ ਹੋ ਜੂ ਤੇ ਕੱਲ੍ਹ ਨੂੰ ਦੇਖਣਗੇ ਜਾਂ ਮਤਲਬ ਕਿ ਇਹਦੇ ਡੈਡੀ ਲੈ ਕੇ ਜਾਣਗੇ ਇਹਨੂੰ ਐਡਮਿਸ਼ਨ ਕਰਾਉਣ, ਤੇ ਪਰਸੋਂ ਜਾਂ ਚੌਥੇ ਤੋਂ ਯਾਨੀ ਉਹਦੀ ਕਲਾਸਾਂ ਸ਼ੁਰੂ ਹੋ ਜਾਣਗੀਆਂ। ਪਹਿਲਾਂ ਤਾਂ ਵੈਸੇ ਕਹਿ ਰਹੇ ਸੀ ਵੀ ਲਾਸਟ ਦੇ ਵਿੱਚ ਆਊਗਾ ਮਹੀਨੇ ਦੇ, ਪਰ ਫਿਰ ਇੱਕਦਮ ਹੀ ਪਤਾ ਚੱਲਿਆ ਕੱਲ੍ਹ ਜੋ ਅਸੀਂ ਟੀ ਵੀ ਦੇਖ ਰਹੇ ਸੀ ਤੇ ਕਹਿੰਦੇ ਰਿਜ਼ਲਟ ਆ ਗਿਆ, ਤੇ ਅਸੀਂ ਨੈੱਟ 'ਤੇ ਸਰਚ ਕੀਤਾ ਤਾਂ ਫਿਰ ਉੱਥੇ ਲਿਖਿਆ ਆ ਰਿਹਾ ਸੀ ਕਿ ਕੱਲ੍ਹ ਨੂੰ ਸਵੇਰੇ ਦਸ ਵਜੇ ਨੂੰ ਆ ਜਾਣਾ। ਸੋ ਅੱਜ ਸਵੇਰੇ ਦਸ ਵਜੇ ਨੂੰ ਰਿਜ਼ਲਟ ਆ ਗਿਆ ਸੀ। ਤੇ ਬਾਕੀ ਇੱਕ ਖੁਸ਼ਖਬਰੀ ਇਹ ਸੀ ਤੇ ਨਾਲ ਇੱਕ ਕਲੋਲ ਹੋ ਗਈ ਜੀ। ਕਲੋਲ ਇਹ ਹੋ ਗਈ ਅੱਜ ਸਵੇਰੇ ਮਤਲਬ ਮੈਂ ਲਾਇਆ ਸੀ ਲਸਣ ਨੂੰ ਪਾਣੀ, ਮੈਂ ਕਿਹਾ ਵੀ ਚਲੋ ਅੱਜ ਲਸਣ ਪੱਟਾਂਗੇ। ਤੇ ਲਸਣ ਉਦੋਂ ਬਾਅਦ ਮੇਰੇ ਦਿਮਾਗ 'ਚ ਇਹ ਰਿਹਾ ਨਹੀਂ ਵੀ ਕਿਉਂਕਿ ਅੱਜ ਕੱਲ੍ਹ ਫਸਲਾਂ ਦੀ ਕਟਾਈ ਜਿਹੜੀ ਸ਼ੁਰੂ ਹੋ ਗਈ, ਉਹਦਾ ਕਰਕੇ ਹੁਣ ਬਿਜਲੀ ਦੇ ਕੱਟ ਲੱਗਿਆ ਕਰਨਗੇ। ਤੇ ਉੱਧਰੋਂ ਮੈਂ ਘਰ ਦੀ ਮਤਲਬ ਥੋੜ੍ਹੇ ਜਿਹੜੇ ਡਲੇ ਵਗੈਰਾ ਪਏ ਸੀਗੇ ਵਿਹੜੇ ਦੇ ਵਿੱਚ ਉਹ ਚੱਕਣ ਲੱਗ ਗਈ। ਮੈਂ ਕਿਹਾ ਚਲੋ ਸਫਾਈ ਕਰ ਲਈਏ। ਤੇ ਮੇਰੇ ਅਚਾਨਕ ਦਿਮਾਗ 'ਚ ਆਇਆ ਵੀ ਲਸਣ ਨੂੰ ਪਾਣੀ ਲਾਇਆ ਵੀ ਟੈਂਕੀ ਖਾਲੀ ਹੋ ਗਈ ਹੋਣੀ, ਮੈਂ ਮੋਟਰ ਛੱਡ ਦੇਵਾਂ ਵੀ ਟੈਂਕੀ ਭਰ ਜੂਗੀ। ਤੇ ਮੈਂ ਮੋਟਰ ਛੱਡੀ, ਲਾਈਟ ਹੈ ਨਹੀਂ ਸੀ। ਤੇ ਅੱਜ ਸਾਰੇ ਦਿਨ ਦਾ ਜੀ ਪਾਣੀ ਹੈ ਨਹੀਂ ਘਰੇ, ਸਾਰਾ ਕੰਮ ਰੁਕਿਆ ਪਿਆ। ਤੇ ਮਤਲਬ ਕਿ ਕੱਪੜੇ ਵਗੈਰਾ ਵੀ ਧੋਣ ਵਾਲੇ ਪਏ ਨੇ ਤੇ ਇੱਕ ਦੋ ਹੋਰ ਕੰਮ ਸੀ ਉਹ ਵੀ ਕਰਨੇ ਸੀ, ਉਹ ਵੀ ਖ ਰੁਕ ਗਏ। ਬਾਕੀ ਅੰਦਰ ਜਿੱਥੇ ਰੂੜੀ ਸਿੱਟ ਰਹੇ ਨੇ ਉੱਥੇ ਮਤਲਬ ਪਾਣੀ ਛਿੜਕਣਾ ਸੀ, ਉਹ ਵੀ ਰਹਿ ਗਿਆ, ਕਿਉਂਕਿ ਪਾਣੀ ਛਿੱਟ ਕੇ ਵੀ ਉੱਥੇ ਮਤਲਬ ਕਿ ਦ ਦੁਰਮਟ ਫੇਰਨਾ ਸੀ, ਉਹ ਵੀ ਰਹਿ ਗਿਆ। ਬਾਕੀ ਅੱਜ ਸਵੇਰ ਤੋਂ ਪਾਣੀ ਦਾ ਜਾਣੀ ਕਿ ਇੰਨਾ ਕੁ ਮੁਸ਼ਕਿਲ ਹੋਇਆ ਪਿਆ, ਦੁਪਹਿਰ ਤੱਕ ਤਾਂ ਚਲੋ ਚਾਹ ਵਗੈਰਾ ਬਣਾ ਕੇ ਪੀ ਲਈ। ਉਸ ਤੋਂ ਬਾਅਦ ਹੁਣ ਬੈਠੇ ਹਾਂ, ਸਬਜ਼ੀ ਲਈ ਵੀ ਪਾਣੀ ਨਹੀਂ ਹੈ। ਮਤਲਬ ਪਹਿਲ ਇੱਦਾਂ ਪਹਿਲੀ ਵਾਰ ਹੋਇਆ ਕਿ ਬਿਲਕੁਲ ਹੀ ਪਾਣੀ ਨਾ ਹੋਵੇ। ਜਦੋਂ ਆਪਣੇ ਮੋਟਰ ਨਹੀਂ ਸੀ ਲੱਗੀ ਹੁੰਦੀ, ਟੂਟੀ ਹੁੰਦੀ ਸੀ, ਉਦੋਂ ਵੀ ਮਤਲਬ ਇੱਦਾਂ ਨਹੀਂ ਕਦੇ ਹੋਇਆ ਵੀ ਪਾਣੀ ਨਾ ਹੋਵੇ, ਵੀ ਆਪਾਂ ਬਿਲਕੁਲ ਪਾਣੀ ਤੋਂ ਬੈਠੇ ਹਾਂ। ਤੇ ਅੱਜ ਪਰ ਪਹਿਲੀ ਵਾਰ ਇੱਦਾਂ ਹੋਇਆ ਵੀ ਮੇਰੇ ਦਿਮਾਗ 'ਚ ਹੀ ਨਹੀਂ ਸੀਗਾ, ਮੈਨੂੰ ਐ ਧਿਆਨ ਹੀ ਨਹੀਂ ਸੀ ਫਸਲਾਂ ਦੀ ਕਟਾਈ ਸ਼ੁਰੂ ਹੋ ਗਈ ਵੀ ਹੁਣ ਕੱਟ ਲੱਗਿਆ ਕਰਨਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਤੇ ਬਾਕੀ ਦੇਖੋ ਦੇਖੋ ਜੀ, ਕਹਿੰਦੇ ਨੇ ਪੰਜ ਵਜੇ ਤੱਕ ਆਏਗੀ ਲਾਈਟ, ਵੀ ਪੰਜ ਵਜੇ ਤੱਕ ਆਉਂਦੀ ਹੈ ਜਾਂ ਨਹੀਂ। ਤੇ ਚਲੋ ਜੀ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਅੱਗੇ, ਤੁਹਾਡੇ ਨਾਲ ਬਣੇ ਰਹੋ ਵੀਡੀਓ ਤੇ ਜੀ, ਵੀਡੀਓ ਪੂਰਾ ਜ਼ਰੂਰ ਦੇਖਿਓ। ਬਾਕੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਹਾਂਜੀ, ਆ ਲਓ ਜੀ, ਦੇਖ ਲਓ ਤੁਸੀਂ ਮੌਸਮ, ਮੌਸਮ ਬਹੁਤ ਖਰਾਬ ਹੈ ਇੱਧਰ ਨੂੰ।
ਤੁਹਾਨੂੰ ਸ਼ਾਇਦ ਆਵਾਜ਼ ਸੁਣੀ ਹੋਣੀ ਆ ਬਿਜਲੀ ਗੜਕਣ ਦੀ, ਬਹੁਤ ਜ਼ਿਆਦਾ ਬਿਜਲੀ ਗੜਕ ਰਹੀ ਆ। ਤੇ ਬਾਕੀ ਸਾਰੇ ਪਾਸੇ ਬੱਦਲ ਹੀ ਬੱਦਲ ਦਿਖ ਰਹੇ ਨੇ, ਕਿਸੇ ਪਾਸੇ ਸਾਫ਼ ਨਹੀਂ ਲੱਗ ਰਿਹਾ ਮੌਸਮ। ਤੇ ਆ ਸਾਡੇ ਉੱਧਰਲਿਆਂ ਨੇ ਜੀ, ਇਹਨਾਂ ਨੇ ਤਾਂ ਕਟਾਈ ਕਰ ਲਈ ਆ ਥੋੜ੍ਹੀ ਜਿਹੀ। ਆ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇੱਥੋਂ ਫਸਲ ਜਿਹੜੀ ਖੜੀ ਹੁੰਦੀ ਸੀ ਕੱਟ ਲਈ ਆ ਇਹਨਾਂ ਨੇ, ਇੱਧਰੋਂ ਵੀ ਕੱਟ ਲਈ ਆ, ਜਾਣੀ ਜ਼ਿਆਦਾ ਨਹੀਂ ਕੱਟੀ ਹਲੇ, ਥੋੜ੍ਹੀ ਹੋਈ ਕੱਟੀ ਆ। ਤੇ ਬਾਕੀ ਬਾਕੀ ਲੋਕਾਂ ਨੇ ਹਲੇ ਕੱਟੀ ਨਹੀਂ ਹੈ, ਹੁਣ ਇਹਨੇ ਤੂੜੀ ਬਣਾਉਣੀ ਸ਼ੁਰੂ ਕਰ ਰਹੇ ਸੀ, ਸ਼ਾਇਦ ਮੀਂਹ ਕਰਕੇ ਚਲੇ ਗਏ ਨੇ ਜੀ ਵਾਪਸ। ਤੇ ਆਪਣੀ ਜਿਹੜੀ ਫਸਲ ਦੀ ਹਲੇ ਕਟਾਈ ਆ ਜੀ, ਉਹ ਹਲੇ ਮਤਲਬ ਕਿ ਥੋੜ੍ਹੇ ਦਿਨਾਂ ਨੂੰ ਸ਼ੁਰੂ ਕਰਾਂਗੇ ਆਪਾਂ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਪੱਪੀ ਇੱਥੇ ਬਿਠਾਏ ਹੋਏ ਨੇ, ਕਿਉਂਕਿ ਇਹ ਥਾਂ ਆ ਬੈਠੇ ਨੇ ਦੇਖੋ ਜੀ, ਹੁਣ ਇਹ ਦੁੱਧ ਪੀ ਕੇ ਹਟੇ ਨੇ ਤੇ ਅਸੀਂ ਇੱਥੇ ਬਿਠਾ ਤੇ, ਕਿਉਂਕਿ ਹੁਣ ਇਹਨਾਂ ਆਪਾਂ ਪਿੰਜਰੇ 'ਚ ਛੱਡਦੇ ਨਹੀਂ ਹੈਗੇ। ਤੁਹਾਨੂੰ ਦੱਸਿਆ ਸੀ ਨਾ ਆਪਾਂ ਵੀ ਪਿੰਜਰੇ 'ਚ ਨਹੀਂ ਆਪਾਂ ਇਹਨਾਂ ਨੂੰ ਰੱਖਦੇ ਹੁਣ, ਕਿਉਂਕਿ ਕਈ ਵਾਰੀ ਉਹ ਉੱਪਰ ਬਹਿ ਜਾਂਦੀ ਹੈ ਮਦਰ, ਤਾਂ ਕਰਕੇ। ਉਹ ਜਿਹੜਾ ਸਾਈਡ ਵਾਲਾ ਕੱਲਾ ਚੂਕ ਰਿਹਾ ਜੀ, ਉਹ ਸ਼ਾਇਦ ਵੀ ਕੱਲਾ ਰਹਿ ਗਿਆ, ਕਿਉਂਕਿ ਇਹਨਾਂ ਨੇ ਇਕੱਠੇ ਹੋ ਕੇ ਬਹਿਣ ਦੀ ਆਦਤ ਆ। ਤੇ ਬਾਕੀ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਸ਼ੈੱਡ ਦਾ ਕੰਮ ਆ ਉਹ ਸਾਰਾ ਕੰਪਲੀਟ ਹੋ ਗਿਆ। ਆਹ ਸ਼ੈੱਡ ਥੱਲੇ ਫਰਸ਼ ਵਗੈਰਾ ਲੱਗ ਗਿਆ ਤੇ ਉੱਪਰ ਵੀ ਸ਼ੈੱਡ ਆਪਣਾ ਪੈ ਗਿਆ। ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੈਪ ਲਗਾਈ ਹੋਈ ਆ, ਉੱਥੇ ਰੱਖਿਆ ਹੋਇਆ ਢੋਲ ਰੱਖ ਕੇ ਵੀ ਤਾਂ ਕਿ ਪਸ਼ੂ ਇੱਧਰ ਨਾ ਆਉਣ। ਤੇ ਥੋੜ੍ਹੇ ਦਿਨ ਲਈ ਔਖਾ ਤਾਂ ਹੋਊਗਾ। ਤੇ ਉਹ ਵੱਛੀ ਤੁਸੀਂ ਦੇਖ ਸਕਦੇ ਹੋ ਵੀ ਇੱਕ ਵੱਡੀ ਵੱਛੀ ਆਪਾਂ ਬਾਹਰ ਬੰਨੀ ਹੋਈ ਆ, ਤੇ ਕਿਉਂਕਿ ਫਿਰ ਜੇ ਉੱਥੇ ਆਪਾਂ ਵੱਛੀਆਂ ਦੇ ਨਾਲ ਬੰਨ੍ਹਦੇ ਸੀ ਤਾਂ ਫਿਰ ਉਹ ਉਰਲੀ ਸਾਈਡ ਦਾ ਫਰਸ਼ ਲਗਾਇਆ ਸੀ ਨਾ, ਤਾਂ ਉੱਥੇ ਫਿਰ ਉਹ ਆਉਂਦੇ ਸੀ, ਉਹਦੇ ਨਾਲ ਫਰਸ਼ ਭੰਨਦੇ ਸੀਗੇ। ਤੇ ਹਲੇ ਇਹ ਜ਼ਿਆਦਾ ਸੁੱਕਿਆ ਨਹੀਂ, ਆਠਰਿਆ ਜਿਹਾ ਹਲੇ। ਤੇ ਸਾਈਡਾਂ ਤੇ ਵੀ ਦੇਖਾਂਗੇ ਜੀ, ਘੋਲੂਆ ਥੋੜ੍ਹਾ ਥੋੜ੍ਹਾ ਪਾਵਾਂਗੇ ਤਾਂ ਕਿ ਜਦੋਂ ਬੈੜੀਆਂ ਪੈਰ ਧਰਨਗੀਆਂ ਤੇ ਉਦੋਂ ਫਿਰ ਵੀ ਜਾਣੀ ਜ਼ਿਆਦਾ ਪ੍ਰੋਬਲਮ ਨਾ ਆਵੇ ਤੇ ਫਰਸ਼ ਟੁੱਟੇ ਨਾ। ਤੇ ਬਾਕੀ ਆਪਾਂ ਥੋੜ੍ਹੀ ਜਿਹੀ ਸਫਾਈ ਘਰ ਦੀ ਕਰ ਲਈ ਆ। ਆ ਇੱਥੇ ਰੋੜੀ ਕੁੱਟ ਰਹੇ ਨੇ ਜੀ ਅੰਦਰ ਪਾਉਣ ਨੂੰ। ਪਹਿਲਾਂ ਸੋਚਿਆ ਸੀ ਵੀ ਸਲੈਬ ਪਾਵਾਂਗੇ ਅੰਦਰ ਪਹਿਲਾਂ ਰਸੋਈ ਦੇ ਵਿੱਚ, ਤੇ ਹੁਣ ਵੀ ਆਪਣੇ ਇੱਕ ਵਿਊਅਰਸ ਆ ਤੇ ਉਹਨਾਂ ਦਾ ਉਹਨਾਂ ਨੇ ਐਡਵਾਈਸ ਦਿੱਤੀ ਸੀ ਆਪਾਂ ਨੂੰ ਵੀ ਪਹਿਲਾਂ ਤੁਸੀਂ ਫਰਸ਼ ਲਗਾ ਲਓ, ਵੀ ਫਿਰ ਜਿਹੜਾ ਸੈਲਫ ਦਾ ਜਿਹੜੀ ਹਾਈਟ ਹੈ ਉਸ ਹਿਸਾਬ ਨਾਲ ਰੱਖੀ ਜਾਂਦੀ ਹੈ, ਹਨਾ। ਮੀਂਹ ਕਾਫੀ ਪੈਣ ਲੱਗ ਗਿਆ ਜੀ। ਤੇ ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਪਹਿਲਾਂ ਕੱਲ੍ਹ ਬਜਰੀ ਵਗੈਰਾ, ਇੱਥੇ ਬਰੇਤੀ ਵਗੈਰਾ ਪਈ ਸੀਗੀ, ਉਹ ਆਪਾਂ ਚੱਕਤੀ, ਹੁਣ ਇੱਥੇ ਕੂਲਰ ਵਗੈਰਾ ਇੱਥੇ ਲਗਾ ਦਿੱਤਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੋਰ। ਇੱਥੋਂ ਵੀ ਸਫਾਈ ਜੀ ਕਰ ਲਈ ਜੀ, ਕੁਛ ਮੋਟੀਆਂ ਮੋਟਾ ਸਮਾਨ ਚੱਕ ਲਿਆ ਸੀ, ਇੱਟਾਂ ਜੀਆਂ ਥੋੜ੍ਹੀਆਂ ਇਹ ਰਹਿੰਦੀਆਂ ਨੇ। ਬਾਕੀ ਜਿਹੜੀ ਉਰੇ ਰੋੜੀ ਪਈ ਸੀ ਉਹ ਵੀ ਚੱਕ ਲਈ ਆ ਜੀ, ਇੱਥੋਂ ਸਾਰੀ ਰੋੜੀ ਚੱਕੀ ਗਈ ਆ। ਤੇ ਹੌਲੀ ਹੌਲੀ ਸਾਰਾ ਆਪਾਂ ਸਾਫ਼ ਕਰ ਲੈਣਾ। ਤੇ ਬਾਕੀ ਅੱਜ ਇੱਕ ਪ੍ਰੋਬਲਮ ਇਹ ਆ ਗਈ ਜੀ, ਤੇ ਮੈਂ ਲਗਾਇਆ ਸੀ ਲਸਣ ਨੂੰ ਪਾਣੀ, ਕਿਉਂਕਿ ਲਸਣ ਪੱਟਣੀ ਸੀਗੀ ਤੇ ਮੈਂ ਪਾਣੀ ਲਗਾਤਾ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੱਟ ਲੱਗ ਰਹੇ ਨੇ, ਤੇ ਉਹਦਾ ਕਰਕੇ ਨਾ ਮਤਲਬ ਕਿ ਜਿਹੜੀ ਆਪਣੀ ਆ ਟੈਂਕੀ ਆ ਇਹ ਖਾਲੀ ਆ ਹੁਣ, ਤੇ ਉਧਰੋਂ ਬਿਜਲੀ ਚਲੀ ਗਈ, ਉਧਰੋਂ ਟੈਂਕੀ ਖਾਲੀ ਹੋ ਗਈ। ਹੁਣ ਸਵੇਰ ਦੇ ਇੱਦਾਂ ਹੀ ਬੈਠੇ ਆ। ਤੇ ਜਿਹੜਾ ਮਤਲਬ ਕੱਪੜੇ ਵਗੈਰਾ ਧੋਣੇ ਸੀਗੇ, ਆ ਦੇਖੋ ਪਏ ਆ ਕੱਪੜੇ ਉੱਦਾਂ ਹੀ ਪਏ ਆ। ਹੁਣ ਪਾਣੀ ਹੈ ਨਹੀਂ, ਹੁਣ ਸ਼ਾਮ ਨੂੰ ਪੰਜ ਵਜੇ ਲਾਈਟ ਆਉਣੀ ਆ। ਆਹ ਤੁਸੀਂ ਦੇਖ ਸਕਦੇ ਜੀ, ਇੱਦਾਂ ਆਪਾਂ ਪਸ਼ੂ ਬੰਨੇ ਹੋਏ ਆ, ਥੋੜ੍ਹੇ ਭੀੜੇ ਕਰਕੇ ਬੰਨੇ ਹੋਏ ਨੇ, ਪਰ ਚਲੋ ਹੌਲੀ ਹੌਲੀ ਸੁੱਕ ਜੂਗਾ, ਫਿਰ ਕੋਈ ਪ੍ਰੋਬਲਮ ਨਹੀਂ ਆਪਾਂ ਨੂੰ ਆਉਣੀ। ਤੇ ਇੱਦਾਂ ਆਹ ਵੱਛੀ ਆਪਾਂ ਇੱਥੇ ਬੰਨ੍ਹਤੀ ਆ, ਤੇ ਜਿਹੜੀਆਂ ਆਹ ਵੱਛੀਆਂ ਨੇ ਇਹ ਇੱਥੇ ਬੰਨੀਆਂ ਹੋਈਆਂ, ਬੈੜੀਆਂ ਥੋੜ੍ਹੀਆਂ ਭੀੜੀਆਂ ਭੀੜੀਆਂ ਕਰਕੇ ਬੰਨ੍ਹਤੀਆਂ ਆਪਾਂ। ਤੇ ਬਾਕੀ ਇੱਕ ਆ ਫੀਮੇਲ ਡੌਗ ਦਾ ਪਿੰਜਰਾ ਇੱਥੇ ਰੱਖਿਆ ਹੋਇਆ ਤੇ ਇੱਕ ਉਹ ਬੈਠੀ ਆ ਪਿੰਜਰੇ 'ਚ। ਤੇ ਬਾਕੀ ਜਿਹੜਾ ਸਮਾਨ ਵਗੈਰਾ ਉਹ ਚਾਲੀਆਂ ਵਗੈਰਾ ਉਹ ਆਪਾਂ ਇੱਥੇ ਖੜੀਆਂ ਕਰਤੀਆਂ ਨੇ, ਤੇ ਇਹ ਵਾਪਸ ਕਰਕੇ ਆਉਣੀਆਂ ਨੇ, ਤੇ ਇਹਨਾਂ ਨੂੰ ਟਾਈਮ ਨਹੀਂ ਮਿਲਿਆ। ਤੇ ਬਾਕੀ ਹੋਰ ਤੁਸੀਂ ਦੇਖ ਸਕਦੇ ਹੋ, ਇੱਥੋਂ ਦੇਖ ਸਕਦੇ ਹੋ ਵੀ ਘਰ ਦੀ ਆਪਣੀ ਥੋੜ੍ਹੀ ਜਿਹੀ ਸਫਾਈ ਹੋ ਗਈ ਆ। ਬਸ ਉਹ ਰੇਤਾ ਤੇ ਬਜਰੀ ਰਹਿ ਗਈ ਆ ਜੀ, ਉਹ ਵੀ ਅੰਦਰ ਪਾ ਦੇਣੇ ਆ ਮਤਲਬ ਉੱਥੇ। ਤੇ ਫਿਰ ਉਹਦੇ ਨਾਲ ਇਹ ਉਦੋਂ ਫਿਰ ਚੱਕ ਜਦੋਂ ਸਾਰਾ ਸਮਾਨ ਚੱਕਿਆ ਗਿਆ ਫਿਰ ਬਿਲਕੁਲ ਚੰਗੀ ਤਰ੍ਹਾਂ ਸਫਾਈ ਹੋ ਜਾਊਗੀ। ਆਓ ਜੀ ਆਪਾਂ ਤੁਹਾਨੂੰ ਅੰਦਰ ਦਿਖਾਉਂਦੇ ਆ ਵੀ ਅੰਦਰ ਜਿਹੜੀ ਆਪਾਂ ਰੋੜੀ ਪਾਈ ਆ, ਆਹ ਤੁਸੀਂ ਦੇਖ ਸਕਦੇ ਹੋ ਜੀ। ਹਾਂਜੀ, ਲਓ ਜੀ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਆਪਣੇ ਰੋੜੀ ਵਗੈਰਾ ਜਿਹੜੀ ਪ੍ਰੋਪਰ ਪਾਤੀ ਆ। ਤੇ ਬਾਕੀ ਚੈੱਕ ਵੀ ਕਰ ਲੈਂਦੇ ਨੇ ਨਾਲ ਦੀ ਨਾਲ ਲੈਵਲ ਵਗੈਰਾ ਵੀ ਕਿੱਧਰ ਨੂੰ ਢਾਲ ਰੱਖੀ ਹੋਈ ਆ। ਵੈਸੇ ਢਾਲ ਜੀ ਜਿਹੜੀ ਤੁਸੀਂ ਉਹ ਦੇਖ ਸਕਦੇ ਹੋ, ਪਾਈਪ ਕੱਢੀ ਹੋਈ ਆ ਨਾ ਜਿੱਥੇ ਉਹ ਇਸ ਟਾਈਮ ਉਹਨਾਂ ਦਾ ਪੈਰ ਸੀਗਾ। ਤੇ ਗੇਟਾਂ ਕੰਨੀ ਆਪਾਂ ਉੱਚੀ ਰਖਵਾ ਰਹੇ ਹਾਂ ਕਿ ਥੋੜ੍ਹਾ ਵੀ ਢਾਲ ਅੰਦਰ ਨੂੰ ਹੋਵੇ, ਤੇ ਤਾਂ ਕਿ ਜਦੋਂ ਮੀਂਹ ਦਾ ਪਾਣੀ ਜਾਂ ਮੀਂਹ ਦਾ ਨਹੀਂ, ਖੈਰ ਮੀਂਹ ਦਾ ਤਾਂ ਹੁਣ ਪਾਣੀ ਨਹੀਂ ਆਊਗਾ, ਲੇਕਿਨ ਜਦੋਂ ਆਪਾਂ ਮੈਨੂੰ ਧੋਈਏ ਰਸੋਈ ਨੂੰ, ਕਦੇ ਕੱਲੀ ਨੂੰ ਧੋਣਾ ਪਵੇ, ਥੋੜ੍ਹੀ ਸਾਹਮਣੇ ਪਾਈਪ ਦੇਖ ਰਹੇ ਹੋ ਤੁਸੀਂ ਤੁਹਾਨੂੰ ਵੀ ਉਹਦੇ ਕੰਨੀ ਨੂੰ ਢਾਲ ਹੋਵੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਦੁਰਮਟਣਾ ਇਹ ਕੁੱਟ ਰਹੇ ਨੇ। ਬਾਕੀ ਪਾਣੀ ਛਿੜਕਣਾ ਸੀ ਜੀ, ਪਾਣੀ ਹੁਣ ਹੈ ਨਹੀਂ, ਤੇ ਤਾਂ ਕਿ ਚੰਗੀ ਤਰ੍ਹਾਂ ਕੁੱਟ ਕੇ ਫਿਰ ਆਪਾਂ ਚੰਗੀ ਤਰ੍ਹਾਂ ਫਰਸ਼ ਲਗਾਵਾਂਗੇ ਤਾਂ ਕਿ ਫਿਰ ਜਿਹੜਾ ਫਰਸ਼ ਥੱਲੇ ਨਾ ਬੈਠੇ। ਤੇ ਉਹ ਸਾਹਮਣੇ ਪਾਈਪ ਹੈ ਜੀ, ਉਹਦੇ ਵਿੱਚ ਪਾਣੀ ਆਪਾਂ ਡਿੱਗਦਾ ਕਰਨਾ, ਮਤਲਬ ਸਾਰਾ ਪੂਰੀ ਦੀ ਪੂਰੀ ਰਸੋਈ ਦਾ।
ਹੂੰ। ਦੇਖੋ ਜੀ ਹਨੇਰੀ ਬਹੁਤ ਜ਼ਿਆਦਾ ਆ ਗਈ ਆ। ਤੇ ਆਹ ਦੇਖੋ ਤੁਸੀਂ, ਬਹੁਤ ਜ਼ਿਆਦਾ ਹਨੇਰੀ ਆ ਗਈ ਆ, ਮੌਸਮ ਯਾਨੀ ਕਿ ਬਹੁਤ ਖਰਾਬ ਜਿਹਾ ਹੋ ਗਿਆ ਤੇ ਹਵਾ ਬਹੁਤ ਚੱਲ ਪਈ ਆ ਤੇ ਮਿੱਟੀ ਘੱਟਾ ਬਹੁਤ ਉੱਡਣ ਲੱਗ ਜਾਂਦਾ ਜਦੋਂ ਇੱਕ ਇੱਕ ਆ ਬਰੇਤੀ ਪਈ ਆ, ਹੁਣ ਇਹ ਜ਼ਿਆਦਾ ਉੱਡੂਗੀ। ਤੇ ਬਸ ਪਰਮਾਤਮਾ ਅੱਗੇ ਹੀ ਅਰਦਾਸ ਹੈ ਕਿ ਵਾਹਿਗੁਰੂ ਕਿਰਪਾ ਕਰਨ, ਸਭ ਦੀਆਂ ਫਸਲਾਂ ਸੁੱਖੀ ਸਾਂਦੀ ਹਨਾ, ਖੁਸ਼ੀ ਖੁਸ਼ੀ ਘਰੇ ਆਉਣ, ਕਿਉਂਕਿ ਬਹੁਤ ਆਸਾਂ ਹੁੰਦੀਆਂ ਜੀ ਆਪਾਂ ਨੂੰ ਫਸਲ ਤੋਂ, ਵੀ ਬਹੁਤ ਕੁਝ ਸੋਚਿਆ ਹੁੰਦਾ ਆਪਾਂ ਹਨਾ ਵੀ ਫਸਲ ਆਊਗੀ ਤਾਂ ਆਹ ਕੰਮ ਕਰਾਂਗੇ। ਕਿਸੇ ਨੇ ਆਪਦੇ ਬੱਚਿਆਂ ਦਾ ਵਿਆਹ ਰੱਖਿਆ ਹੁੰਦਾ, ਕਿਸੇ ਨੇ ਕੋਈ ਕਾਰਜ ਕਰਨਾ ਹੁੰਦਾ। ਸੋ ਬਾਕੀ ਤੁਹਾਨੂੰ ਦੇਖ ਸਕਦੇ ਹੋ ਤੁਸੀਂ ਇੱਥੇ ਕਾਫੀ ਆ, ਮਤਲਬ ਕਿ ਨੇ ਹਵਾ ਹੁਣ ਜ਼ਿਆਦਾ ਚੱਲ ਪਈ ਆ ਤੇ ਕਣੀਆਂ ਪੈ ਰਹੀਆਂ ਤੇ ਮੈਂ ਕਣੀਆਂ 'ਚ ਹੀ ਖੜੀ ਆ। ਤੇ ਬਾਕੀ ਇੱਧਰ ਨੂੰ ਜਾ ਰਿਹਾ ਹੁਣ ਸਾਰਾ ਬੱਦਲ ਨਾ ਇੱਧਰ ਨੂੰ ਜਾਈ ਜਾ ਰਿਹਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕੰਨੀ ਜਿਹੜਾ ਮੌਸਮ ਆ ਉਹਦਾ ਕੀ ਹਾਲ ਹੈ ਤੇ ਕਿੱਦਾਂ ਦਾ ਹਾਲ ਹੈ, ਕੀ ਮਾਹੌਲ ਹੈ। ਤੇ ਆਪਣੇ ਹਾਲੇ ਮਸ਼ੀਨ ਜਾਣੀ ਠਹਿਰ ਕੇ ਲੱਗੂਗੀ। ਤੇ ਪਟਿਆਲੇ ਕੰਨੀਓ ਜੀ ਆਪਣੇ ਇੱਕ ਵਿਊਅਰਸ ਨੇ ਮੈਸੇਜ ਕੀਤਾ ਸੀ, ਕਹਿੰਦੇ ਵੀ ਸਾਡੇ ਕੰਨੀ ਪੂਰਾ ਜ਼ੋਰ ਆ, ਸਾਡੇ ਕੰਨੀ ਕਹਿੰਦੇ ਕਟਿੰਗ ਪੂਰੇ ਜ਼ੋਰਾਂ ਤੇ ਆ। ਹਾਂਜੀ, ਆਪਣੇ ਕਿਸੇ ਏਰੀਏ 'ਚ ਹਨਾ ਫਸਲ ਛੇਤੀ ਕਟਿੰਗ ਸ਼ੁਰੂ ਹੋ ਜਾਂਦੀ, ਕਿਸੇ ਲੇਟ ਸ਼ੁਰੂ ਹੁੰਦੀ ਆ। ਤੇ ਬਾਕੀ ਬਸ ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਪਰਮਾਤਮਾ ਸਭ ਦੇ, ਕਿਉਂਕਿ ਇਸ ਟਾਈਮ ਜੀ ਕਿ ਇਸ ਵਕਤ ਜੀ ਜਿਹੜੇ ਕਿਸਾਨ ਹੁੰਦੇ ਆ ਹਨਾ, ਉਹਨਾਂ ਦੀ ਜਾਨ ਜਿਹੜੀ ਮੁੱਠੀ 'ਚ ਹੁੰਦੀ ਆ ਵੀ ਕੋਈ ਨੁਕਸਾਨ ਨਾ ਹੋ ਜੇ। ਤੇ ਕਿਉਂਕਿ ਹੁਣ ਪੱਕੀਆਂ ਹੋਈਆਂ ਫਸਲਾਂ ਨੇ ਤੇ ਬੱਲੀਆਂ ਜਿਹੜੀਆਂ ਫਿਰ ਬੀਜ ਝੜ ਜਾਂਦਾ। ਤੇ ਬਾਕੀ ਕਹਿੰਦੇ ਹੁੰਦੇ ਆ ਉਹ ਗੁਰੂ ਸਾਹਿਬ ਨੂੰ ਸਭ ਦਾ ਫਿਕਰ ਆ, ਉਹਨਾਂ ਨੇ ਸਭ ਨੂੰ ਸਭ ਨੂੰ ਦੇਣਾ ਹਨਾ, ਕਿਸੇ ਨੂੰ ਭੁੱਖਾ ਤਾਂ ਰਹਿਣ ਨਹੀਂ ਦਿੰਦਾ ਦੇਣਾ ਉਹਨਾਂ ਨੇ। ਤੇ ਚਲੋ ਜੀ, ਇਹ ਵੀ ਕੁਦਰਤ ਦੇ ਰੰਗ ਨੇ। ਖੈਰ ਵਿੱਚ ਦੀ ਸੂਰਜ ਵੀ ਨਿਕਲ ਆਉਂਦਾ, ਤੁਸੀਂ ਦੇਖੋ ਸੂਰਜ ਦਿਖ ਰਿਹਾ ਵਿੱਚ ਦੀ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆ ਐਂਡ। ਤੇ ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਹਾਂ ਹੁਣ ਆਪਣੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।